ਚੱਲੀ ਆਂ ਪੇਕੇ, ਸੁਣ ਲੈ ਗੱਲ ਜਵਾਨਾ ਵੇ, ਇਸ ਵਾਰੀ ਨਹੀਂ ਸੁਣਨਾ ਮੈਂ ਕੋਈ ਹੋਰ।
ਆਪਣੇ ਹੀ ਵਿਆਹ ਦੇ ਵਿੱਚ ਕੁੜੀ ਨੇ ਨੱਚ ਨੱਚ ਲਾਈਆਂ ਰੌਣਕਾਂ ਤੇ ਆਪਣੀ ਮਨਪਸੰਦ ਦਾ ਲਾਇਆ ਗੀਤ। ਜਿੱਥੇ ਕਿ ਦੋਸਤੋ ਇਹ ਵੀਡੀਓ ਸੋਸ਼ਲ ਮੀਡੀਆ ਉੱਤੇ ਹੋ ਗਈ ਵਾਇਰਲ ਤੇ ਤੁਸੀਂ ਇਸ ਵੀਡੀਓ ਦੇ ਵਿੱਚ ਸਾਫ਼-ਸਾਫ਼ ਦੇਖ ਸਕਦੇ ਹੋ ਦੋਸਤੋ, ਕੁੜੀ ਨੇ ਆਪਣੇ ਹੀ ਵਿਆਹ ਦੇ ਵਿੱਚ ਲਾਈਆਂ ਰੌਣਕਾਂ। ਜਿੱਥੇ ਕਿ ਦੋਸਤੋ ਇਸ ਕੁੜੀ ਨੇ ਆਪਣੀ ਮਨਪਸੰਦ ਦਾ ਗੀਤ ਲਵਾ ਕੇ ਬੇਹੱਦ ਸੋਹਣਾ ਨੱਚਿਆ। ਤੁਹਾਨੂੰ ਇੱਕ ਹੋਰ ਝਲਕ ਦਿਖਾ ਦਈਏ।
ਆਪਣੇ ਦਿਲ ਦਾ ਕਰਜ਼ਾ ਦੇਵਾਂ ਮੋੜ ਰਕਾਨੇ ਨੀ।
ਬੇਸ਼ੱਕ ਦੋਸਤੋ ਇਹੋ ਜਿਹੇ ਵੀਡੀਓ ਸੋਸ਼ਲ ਮੀਡੀਆ ਉੱਤੇ ਬੇਹੱਦ ਵਾਇਰਲ ਹੁੰਦੇ ਰਹਿੰਦੇ ਹਨ, ਪਰ ਇਹਨਾਂ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਤੇ ਪਰਿਵਾਰਾਂ ਦੇ ਲਈ ਕਿੰਨੀ ਖੁਸ਼ੀ ਵਾਲਾ ਦਿਨ ਹੋਵੇਗਾ ਜਦੋਂ ਸੱਜ ਵਿਆਹੀ ਜੋੜੀ ਨੱਚਦੀ ਹੈ। ਜਿੱਥੇ ਕਿ ਦੋਸਤੋ ਪੁਰਾਣੇ ਸਮੇਂ ਦੇ ਵਿੱਚ ਦੇਖਿਆ ਜਾਂਦਾ ਸੀ ਕਿ ਕੁੜੀ ਦੇ ਮੂੰਹ ਤੋਂ ਘੁੰਡ ਨਹੀਂ ਸੀ ਚੱਕਿਆ ਜਾਂਦਾ, ਪਰ ਅੱਜ ਦੇ ਸਮੇਂ ਦੇ ਵਿੱਚ ਤਾਂ ਕੁੜੀਆਂ ਆਪਣੀ ਮਨਪਸੰਦ ਦਾ ਗੀਤ ਲਾ ਕੇ ਤੇ ਆਪਣੇ ਹੀ ਲਾੜੇ ਦੇ ਨਾਲ ਨੱਚਦੀਆਂ ਹਨ। ਜਿੱਥੇ ਕਿ ਦੋਸਤੋ ਇਹੋ ਜਿਹੀ ਇੱਕ ਵੀਡੀਓ ਹਰ ਇੱਕ ਬੰਦੇ ਨੂੰ ਖੁਸ਼ੀ ਅਤੇ
ਸਫਾਰੀ ਸਮਝ ਸੋਹਣੀਏ
ਨੱਚਣ ਦਾ ਅਹਿਸਾਸ ਕਰਾਉਂਦੀਆਂ ਹਨ। ਜਿੱਥੇ ਕਿ ਦੋਸਤੋ ਇਹੋ ਜਿਹੀ ਵੀਡੀਓ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਵਿਆਹ ਵਿੱਚ ਕੁੜੀ ਮੁੰਡੇ ਨੂੰ ਕਿੰਨੀ ਖੁਸ਼ੀ ਹੋਵੇਗੀ ਆਪਣੇ ਵਿਆਹ ਦੇ ਵਿੱਚ ਨੱਚਣਾ। ਕੀ ਦੋਸਤੋ ਤੁਸੀਂ ਵੀ ਆਪਣੇ ਵਿਆਹ ਦੇ ਵਿੱਚ ਨੱਚਣਾ ਚਾਹੁੰਦੇ ਹੋ ਜਾਂ ਨਹੀਂ? ਆਪਣੀ ਰਾਏ ਜ਼ਰੂਰ ਦਿਓ। ਸਾਡੇ ਚੈਨਲ ਦੇ ਨਾਲ ਬਣੇ ਰਹਿਣ ਲਈ ਧੰਨਵਾਦ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ ਤਾਂ ਜੋ ਤੁਹਾਨੂੰ ਇਹੋ ਜਿਹੀਆਂ ਅਪਡੇਟਾਂ ਦਿੰਦੇ ਰਹਾਂਗੇ।